ਇਹਦੇ ਵਿੱਚ ਸਭ ਤੋਂ ਵੱਡਾ ਕਾਰਨ ਅਯਾਸ਼ੀ ਸੀ, ਜਿਹਨੂੰ ਅੱਜਕੱਲ ਕੁੜੀਆਂ ਆਜ਼ਾਦੀ ਦਾ ਨਾਮ ਦੇ ਦਿੰਦੀਆਂ।
ਜੀ। ਹੂੰ।
ਤੁਸੀਂ ਦੱਸੋ ਵੀ ਕਿਹੜਾ ਬੰਦਾ ਆਪਦੀ ਜਨਾਨੀ ਨੂੰ ਬਗਾਨੇ ਨਾਲ ਜਰ ਲੂਗਾ ਜਾਂ ਕਿਹੜੀ ਬੁੜੀ ਆਪਦੇ ਬੰਦੇ ਨੂੰ ਜਰ ਲੂਗੀ?
ਬਿਲਕੁਲ। ਹੂੰ।
ਤੇ ਉਹਨੇ ਵੀ ਆਪਦੀ ਧੀ ਵਿਆਹੀ ਸੀ, ਉਹਨੇ ਵਸਣ ਵਾਸਤੇ ਵਿਆਹੀ ਸੀ, ਉਹਨੂੰ ਕੀ ਪਤਾ ਸੀ ਚੰਦਰੀ ਮਨ ਦੇ ਵਿੱਚ ਐਡਾ ਵੱਡਾ ਖੋਟ ਰੱਖੀ ਬੈਠੀ ਹੈ।
ਹੂੰ।
ਕੋਈ ਕਮੀ ਨਹੀਂ ਸੀ। ਜੇ ਆਪਾਂ ਕਹੀਏ ਨਾ ਵੀ 1% ਵੀ ਕਮੀ ਕਿਸੇ ਚੀਜ਼ 'ਚ ਹੁੰਦੀ ਹੈ, ਇੱਕ ਕਮੀ ਤੇ ਹੁੰਦੀ ਹੈ ਨਾ ਬੰਦੇ ਨੂੰ ਛੱਡਣ ਪਿੱਛੇ, ਇੱਕ ਵੀ ਕਮੀ ਨਹੀਂ ਸੀ ਇਸ ਮਾਮਲੇ ਦੇ ਵਿੱਚ।
ਹੂੰ। ਜੀ।
ਕਿ ਕੁੜੀ ਬਹੁਤ ਸਮੇਂ ਦੀ, ਕਈ ਸਾਲਾਂ ਦੀ ਉਸ ਪਿੰਡ ਜਾਂਦੀ ਸੀ।
ਅੱਛਾ।
ਇਹ ਨਹੀਂ ਕਿ ਉਹ ਹੁਣੇ ਜਾਣਨ ਲੱਗੀ ਸੀ ਜਾਂ ਵਿਆਹ ਤੋਂ ਬਾਅਦ ਦੋਸਤੀ ਹੋਈ ਸੀ, ਇਹੋ ਜਿਹਾ ਕੁਝ ਨਹੀਂ ਸੀ।
ਹੂੰ।
ਜਾਣਦੀ ਤਾਂ ਉਹ ਪਹਿਲਾਂ ਦੀ ਹੋਈ ਸੀ ਉਹਨੂੰ। ਬਈ ਮੈਂ ਕਿਹਾ ਆਜ਼ਾਦੀ ਤੇ ਅਯਾਸ਼ੀ 'ਚ ਫਰਕ ਆ, ਲੋਕਾਂ ਨੇ ਇਹ ਫਰਕ ਮਿਟਾਤਾ।
ਹੂੰ।
ਉਹਦਾ ਪਲਾਨ ਇਹੀ ਸੀ ਨਾ, 25 ਕਿੱਲੇ ਤਾਂ ਉਹਨੂੰ ਗੁਰਵਿੰਦਰ ਵਾਲੇ ਚਾਹੀਦੇ ਸੀ ਤੇ ਪਤੀ ਉਹਨੂੰ ਦੂਜਾ ਚਾਹੀਦਾ ਸੀ।
ਜੀ।
ਗੱਲ ਟੈਟੂ ਦੀ ਨਹੀਂ ਆ, ਗੱਲ ਉਹ ਟੈਟੂ ਦੇ ਥੱਲੇ ਲੁਕੇ ਤੁਹਾਡੇ ਕਿਸੇ ਪੁਰਾਣੇ ਆਸ਼ਿਕ ਦੇ ਨਾਮ ਦੀ ਆ।
ਹੂੰ।
ਗੱਲ ਉਹ ਟੈਟੂ ਬਣ ਕਿੱਥੇ ਰਿਹਾ?
ਹੂੰ।
ਇੱਕ ਨੂੰ ਫਾਂਸੀ ਹੋਈ ਨਾ ਬਈ ਇਸ ਨੂੰ, ਤੇ ਹਜ਼ਾਰਾਂ ਨੂੰ ਠੱਲ ਪੈ ਜੂਗੀ, ਕਾਂ ਨੂੰ ਮਾਰ ਕੇ ਟੰਗਣ ਵਾਲੀ ਗੱਲ ਹੋ ਜੂਗੀ।
ਹੂੰ।
ਤੇ ਜੇ ਬਚ ਗਈ ਨਾ, ਜੇ ਬਚ ਗਈ ਤੇ ਹਜ਼ਾਰਾਂ ਮੁੰਡੇ ਮਰਨਗੇ ਹੋਰ।
ਹੂੰ।
ਉਹਨਾਂ ਦੇ ਪਿੰਡ ਦੀ ਪੰਚਾਇਤ ਹੱਥ ਬੰਨ੍ਹਦੀ ਹੈ, ਕਹਿੰਦੇ ਸਾਡੇ ਤੋਂ ਗਲਤੀ ਹੋ ਗਈ, ਸਾਨੂੰ ਮਾਫ ਕਰ ਦਿਓ, ਸਾਡੇ ਤੋਂ ਗਲਤੀ ਇਹ ਹੋ ਗਈ ਵੀ ਇਹ ਸਾਡੇ ਘਰੇ ਜੰਮ ਪਈ। ਕਿਹੜਾ ਮਤਲਬ ਸਹੁਰਾ ਆਪਦੇ ਜਵਾਈ ਨੂੰ ਮਾਰ ਦੂਗਾ, ਕਿਹੜਾ ਆਪਦੀ ਧੀ ਰੰਡੀ ਕਰ ਦੂਗਾ?
ਹੂੰ।
ਉਹ ਮੁੰਡੇ ਦਾ ਬੱਲੂਆਣੇ ਵਾਲੇ ਨਾਲ ਵਿਆਹ ਕਰਾਉਣਾ ਸੀ, ਫਿਰ ਉਹਨੇ ਆਪਦੇ ਘਰਦਿਆਂ ਨੂੰ ਦੱਸਣਾ ਸੀ ਕਿ ਵੀ ਮੈਂ ਤਾਂ ਇੱਥੇ ਕਰਾਉਣਾ ਚਾਹੁੰਦੀ ਆ।
ਜੀ। ਹੂੰ। ਸਤਿ ਸ਼੍ਰੀ ਅਕਾਲ ਜੀ, ਤੁਸੀਂ Sach Da Suneha ਨਾਲ ਜੁੜੇ ਹੋਏ ਹੋ। ਕੁਝ ਦਿਨ ਪਹਿਲਾਂ faridkot ਦੇ ਪਿੰਡ ਸੁਖਨਵਾਲਾ ਦੇ ਵਿੱਚ ਇੱਕ ਅਜਿਹੀ ਘਟਨਾ ਹੋਈ ਜਿਹਨੇ ਪੂਰੇ ਪੰਜਾਬੀਆਂ ਨੂੰ ਝੰਜੋੜ ਕੇ ਰੱਖ ਦਿੱਤਾ। ਅਜਿਹਾ ਨਾ ਕਿਸੇ ਨੇ ਕਦੇ ਸੋਚਿਆ ਸੀ ਨਾ ਸੁਣਿਆ ਸੀ। ਘਰਵਾਲੀ ਨੇ ਆਪਣੇ ਹੀ ਪਤੀ ਨੂੰ ਜ਼ਹਿਰ ਦੇ ਕੇ ਮਾਰ ਦਿੱਤਾ। ਉਹ ਸਾਰੇ ਵਿਸ਼ੇ ਦੀ ਬੜੀ ਬੇਬਾਕੀ ਨਾਲ ਕਵਰੇਜ ਕੀਤੀ ਪੱਤਰਕਾਰ ਗਗਨ ਸਿੱਧੂ ਨੇ। ਅੱਜ ਸਾਡੇ ਨਾਲ ਮੌਜੂਦ ਰਹਿਣਗੇ, ਗੱਲਬਾਤ ਕਰਾਂਗੇ ਇਹਨਾਂ ਨੇ ਉੱਥੇ ਕੀ ਕੀ ਜਾਣਿਆ ਉਸ ਕੁੜੀ ਬਾਰੇ, ਕਾਰਨ ਕੀ ਬਣਿਆ ਕਿ ਇੱਕ ਘਰ ਵਾਲੀ ਆਪਣੇ ਪਤੀ ਦੀ ਕਾਤਲ ਬਣ ਗਈ। ਬਹੁਤ ਬਹੁਤ ਸਵਾਗਤ ਹੈ ਭੈਣੇ ਤੁਹਾਡਾ।
ਧੰਨਵਾਦ ਜੀ।
ਕਾਰਨ ਕੀ ਬਣਿਆ ਕਿ ਇਹੋ ਜਿਹਾ ਕੀ ਵਾਪਰਿਆ ਕਿ ਰੁਪਿੰਦਰ ਨੂੰ ਆਪਣੇ ਘਰ ਵਾਲੇ ਗੁਰਵਿੰਦਰ ਦਾ ਕਤਲ ਤੱਕ ਕਰਨਾ ਪਿਆ?
ਅਯਾਸ਼ੀ ਸਭ ਤੋਂ ਵੱਡਾ ਕਾਰਨ ਅਯਾਸ਼ੀ ਹੀ ਸੀ। ਅਯਾਸ਼ੀ, ਇਹਦੇ ਵਿੱਚ ਸਭ ਤੋਂ ਵੱਡਾ ਕਾਰਨ ਅਯਾਸ਼ੀ ਸੀ, ਜਿਹਨੂੰ ਅੱਜਕੱਲ ਕੁੜੀਆਂ ਆਜ਼ਾਦੀ ਦਾ ਨਾਮ ਦੇ ਦਿੰਦੀਆਂ।
ਜੀ। ਹੂੰ।
ਠੀਕ ਹੈ, ਕੋਈ ਕਮੀ ਨਹੀਂ ਸੀ। ਜੇ ਆਪਾਂ ਕਹੀਏ ਨਾ ਵੀ 1% ਵੀ ਕਮੀ ਕਿਸੇ ਚੀਜ਼ 'ਚ ਹੁੰਦੀ ਹੈ, ਇੱਕ ਕਮੀ ਤੇ ਹੁੰਦੀ ਹੈ ਨਾ ਬੰਦੇ ਨੂੰ ਛੱਡਣ ਪਿੱਛੇ, ਇੱਕ ਵੀ ਕਮੀ ਨਹੀਂ ਸੀ ਇਸ ਮਾਮਲੇ ਦੇ ਵਿੱਚ, ਇੱਕ ਵੀ ਕਮੀ ਨਹੀਂ ਸੀ।
ਹੂੰ। ਜੀ।
ਬਸ ਸਿਰਫ ਤੇ ਸਿਰਫ ਉਹ ਕੁੜੀ ਨੇ ਜਿਹੜਾ ਉਹਦਾ boyfriend ਸੀਗਾ, ਠੀਕ ਹੈ, ਜਿਹਦੇ ਨਾਲ ਰਲ ਕੇ ਉਹਨੇ ਆਪਦੇ ਪਤੀ ਦਾ ਕਤਲ ਕੀਤਾ, ਬਸ ਸਿਰਫ ਉਹਦੇ ਨਾਲ ਅਯਾਸ਼ੀ ਕਰਨ ਦੇ ਚੱਕਰ 'ਚ ਉਹਨੇ ਇੱਕ ਘਰ ਤਬਾਹ ਕਰਤਾ। ਇੱਕ ਘਰ ਨਹੀਂ, ਉਹਨੇ ਆਪਦੇ ਪੇਕਿਆਂ ਦਾ ਘਰ, ਪੇਕਿਆਂ ਦਾ ਪਿੰਡ, ਠੀਕ ਹੈ, ਉਹਨੇ ਆਪਦੇ ਸਹੁਰਿਆਂ ਦਾ ਘਰ, ਸਹੁਰਿਆਂ ਦਾ ਪਿੰਡ, ਇੰਨੇ ਕੁਛ ਦਾ ਨੁਕਸਾਨ ਕਰਕੇ।
ਹੂੰ। ਤੁਸੀਂ ਉੱਥੇ ਰਹੇ, ਕਾਫੀ ਕਵਰੇਜ ਕੀਤੀ ਆ, ਕੀ ਸਮਝ ਵਿੱਚ ਆਇਆ ਇਹ ਲੜਕੀ ਉਸ ਮੁੰਡੇ ਦੇ ਟੱਚ ਵਿੱਚ ਕਿਵੇਂ ਆਉਂਦੀ ਹੈ? ਕੈਨੇਡਾ ਤੋਂ ਇਹਨਾਂ ਦੀ ਜਾਣ ਪਛਾਣ ਸੀ?
ਦੇਖੋ, ਵੈਸੇ ਤਾਂ ਇਹਦੀ ਇਨਵੈਸਟੀਗੇਸ਼ਨ ਹੋ ਰਹੀ ਹੈ, ਪਰ ਇਹ ਕੁੜੀ, ਕੁਝ ਲੋਕ ਕਹਿੰਦੇ ਆ, ਬੱਲੂਆਣੇ ਦੇ ਵੀ ਕਹਿੰਦੇ ਆ ਕਿ ਕੁੜੀ ਬਹੁਤ ਸਮੇਂ ਦੀ, ਕਈ ਸਾਲਾਂ ਦੀ ਉਸ ਪਿੰਡ ਜਾਂਦੀ ਸੀ।
ਜੀ। ਅੱਛਾ।
ਇਹ ਨਹੀਂ ਕਿ ਉਹ ਹੁਣੇ ਜਾਣਨ ਲੱਗੀ ਸੀ ਜਾਂ ਵਿਆਹ ਤੋਂ ਬਾਅਦ ਦੋਸਤੀ ਹੋਈ ਸੀ, ਇਹੋ ਜਿਹਾ ਕੁਝ ਨਹੀਂ ਸੀ।
ਹੂੰ।
ਜਾਣਦੀ ਤਾਂ ਉਹ ਪਹਿਲਾਂ ਦੀ ਹੋਈ ਸੀ ਉਹਨੂੰ, ਤੇ ਉਹਨੇ ਆਪਦੇ ਘਰੇ ਦੱਸਿਆ ਜਾਂ ਨਹੀਂ ਦੱਸਿਆ, ਇਹ ਇੱਕ ਬਹੁਤ ਵੱਡਾ ਸਵਾਲ ਹੈ।
ਹੂੰ।
ਵੀ ਕੁੜੀ ਦੇ, ਕੋਈ ਕਹਿੰਦਾ ਕੁੜੀ ਦੇ ਘਰਦਿਆਂ ਨੂੰ ਪਤਾ ਸੀ, ਕੋਈ ਕਹਿੰਦਾ ਨਹੀਂ ਪਤਾ ਸੀ, ਪਰ ਕੁੜੀ ਦੇ ਘਰਦਿਆਂ ਨੂੰ ਨਹੀਂ ਪਤਾ ਸੀ।
ਹੂੰ। ਜੀ।
ਅਸੀਂ ਮਤਲਬ ਪਿੰਡ ਦੇ ਲੋਕਾਂ ਨਾਲ ਰਾਬਤਾ ਕੀਤਾ ਬੀਤੇ ਕੱਲ, ਤੇ ਕੁੜੀ ਦੇ ਘਰਦਿਆਂ ਨੂੰ ਨਹੀਂ ਪਤਾ ਸੀ ਕਿ ਸਾਡੀ ਕੁੜੀ ਦਾ ਇੱਥੇ ਆਹ ਗੱਲਬਾਤ ਆ। ਉਹ ਕਹਿੰਦੇ ਤੁਸੀਂ ਫੋਟੋਗ੍ਰਾਫਸ ਦੇਖੋ ਵਿਆਹ ਦੀਆਂ, ਉਹ ਕਿੰਨੀ ਖੁਸ਼ ਹੋ ਕੇ ਨੱਚ ਰਹੀ ਆ ਉਹ ਆਪਦੀ ਵੀਡੀਓ ਦੇ ਵਿੱਚ, ਕਿੰਨਾ ਖੁਸ਼ ਹੋ ਕੇ ਵਿਆਹ ਕਰਾ।
ਹੂੰ। ਜੀ।
ਦੇਖੋ, ਜਦੋਂ ਵੀ ਪੇਰੈਂਟਸ ਆਪਦੇ ਬੱਚਿਆਂ ਦਾ ਵਿਆਹ ਕਰਦੇ ਆ, ਚਾਹੇ ਮੁੰਡੇ ਵਾਲੇ ਆ ਚਾਹੇ ਕੁੜੀ ਵਾਲੇ ਆ, ਅੱਜ ਕੱਲ ਬੰਦਾ ਪੁੱਛਦਾ ਹੀ ਆ ਕਿ ਅਸੀਂ ਭਾਈ ਫਲਾਨੇ ਥਾਂ ਤੇਰੇ ਲਈ ਰਿਸ਼ਤਾ ਦੇਖਿਆ।
ਹੂੰ।
ਕੁੜੀ ਨੂੰ ਵੀ ਪੁੱਛਦਾ ਹੀ ਆ ਕਿ ਤੂੰ ਦੱਸ ਵੀ ਠੀਕ ਆ, ਤੇ ਉਦੋਂ ਕੁੜੀ ਨੇ ਹਾਮੀ ਭਰੀ ਸੀ।
ਹੂੰ।
ਜੇ ਕੁੜੀ ਨੇ ਪਾਸੇ ਵਿਆਹ ਕਰਾਉਣਾ ਸੀ, ਜੇ ਕੁੜੀ ਨੇ ਪਾਸੇ, ਉਹ ਕੀ ਨਾਂ ਸੀ ਉਹ ਮੁੰਡੇ ਦਾ, ਬੱਲੂਆਣੇ ਵਾਲੇ ਨਾਲ ਵਿਆਹ ਕਰਾਉਣਾ ਸੀ, ਫਿਰ ਉਹਨੇ ਆਪਦੇ ਘਰਦਿਆਂ ਨੂੰ ਦੱਸਣਾ ਸੀ ਕਿ ਵੀ ਮੈਂ ਤਾਂ ਇੱਥੇ ਕਰਾਉਣਾ ਚਾਹੁੰਦੀ ਆ, ਪਰ ਇਹੋ ਜਿਹਾ ਕੁਝ ਨਹੀਂ ਹੋਇਆ।
ਹੂੰ। ਜੀ। ਹੂੰ।
ਉਹ ਕੁੜੀ ਨੇ ਆਪਦੇ ਘਰੇ ਨਹੀਂ ਦੱਸਿਆ ਕਿ ਮੇਰੀ ਉੱਥੇ ਗੱਲਬਾਤ ਹੈ ਸੀ ਜਾਂ ਨਹੀਂ, ਉਹ ਬਾਅਦ ਦੀ ਗੱਲ ਆ।
ਆ ਕਾਰਨ ਕੀ ਮੰਨਦੇ ਹੋ? ਪਹਿਲਾਂ ਪੰਜਾਬ ਦੇ ਵਿੱਚ ਅਜਿਹਾ ਕਦੇ ਨਹੀਂ ਸੁਣਿਆ ਸੀ। ਆ ਕਾਰਨ ਕੀ ਮੰਨਦੇ ਹੋ ਕਿ ਆਜ਼ਾਦੀ ਦੇਣਾ ਕਿਸੇ ਨੂੰ ਉਹ ਅਲੱਗ ਗੱਲ ਆ, ਪਰ ਨਜਾਇਜ਼ ਫਾਇਦਾ ਉਠਾਇਆ ਜਾ ਰਿਹਾ ਆ?
ਨਹੀਂ, ਆਜ਼ਾਦੀ ਬਈ ਮੈਂ ਕਿਹਾ ਆਜ਼ਾਦੀ ਤੇ ਅਯਾਸ਼ੀ 'ਚ ਫਰਕ ਆ।
ਹੂੰ।
ਲੋਕਾਂ ਨੇ ਇਹ ਫਰਕ ਮਿਟਾਤਾ।
ਹੂੰ।
ਆਜ਼ਾਦੀ ਕੰਮ ਕਰਨ ਦੀ ਦਿੱਤੀ ਆ ਤੁਹਾਨੂੰ, ਆਜ਼ਾਦੀ ਤੁਹਾਨੂੰ ਤਰੱਕੀਆਂ ਕਰਨ ਦੀ ਦਿੱਤੀ ਆ, ਤੁਹਾਨੂੰ ਗੰਦ ਪਾਉਣ ਦੀ ਆਜ਼ਾਦੀ ਨਹੀਂ ਦਿੱਤੀ।
ਹੂੰ। ਜੀ। ਹੂੰ।
ਸਾਡੇ ਸਮਾਜ ਨੇ ਗੰਦ ਪਾਉਣ ਦੀ ਆਜ਼ਾਦੀ ਨਹੀਂ ਦਿੱਤੀ। ਠੀਕ ਹੈ ਸਾਡੀਆਂ ਸਰਕਾਰਾਂ ਨੇ, ਠੀਕ ਹੈ ਸਾਡੇ ਕਾਨੂੰਨ ਨੇ ਕਹਿਤਾ ਹੋਣਾ ਵੀ ਤੁਸੀਂ ਜਿੱਥੇ ਮਰਜ਼ੀ ਖੇਹ ਖਾਂਦੇ ਫਿਰੋ ਜਾਂ ਖੇਹ ਖਾਂਦੀਆਂ ਫਿਰੋ, ਪਰ ਸਾਡੇ ਸਮਾਜ ਨੇ ਮਨਜ਼ੂਰੀ ਨਹੀਂ ਦਿੱਤੀ।
ਹੂੰ। ਜੀ। ਹੂੰ।
ਤੁਸੀਂ ਦੱਸੋ ਵੀ ਕਿਹੜਾ ਬੰਦਾ ਆਪਦੀ ਜਨਾਨੀ ਨੂੰ ਬਗਾਨੇ ਨਾਲ ਜਰ ਲੂਗਾ ਜਾਂ ਕਿਹੜੀ ਬੁੜੀ ਆਪਦੇ ਬੰਦੇ ਨੂੰ ਜਰ ਲੂਗੀ?
ਬਿਲਕੁਲ।
ਵੱਟ ਤੇ ਜਨਾਨੀ ਪਿੱਛੇ ਕਤਲ ਹੁੰਦੇ ਸੀ, ਵੱਟ ਤੇ ਜਨਾਨੀ ਪਿੱਛੇ।
ਹੂੰ।
ਤੇ ਪੰਜਾਬ ਦੀ ਇਹ ਚੀਜ਼ ਮਤਲਬ ਖੂਨ 'ਚ ਆ, ਤੇ ਕੋਈ ਇੱਕ ਕਾਨੂੰਨ ਕਿਵੇਂ ਕੱਢ ਦੂਗਾ ਖੂਨ 'ਚੋਂ?
ਜੀ।
ਸੋਚ ਮਤਲਬ ਇੱਕ ਜੇ ਕਿਸੇ ਕਾਗਜ਼ ਤੇ ਲਿਖ ਕੇ ਤੁਸੀਂ ਭੇਜਤਾ ਵੀ ਮਤਲਬ ਅਯਾਸ਼ੀ ਕਰ ਸਕਦੀਆਂ ਔਰਤਾਂ, ਤੇ ਕੀ ਸਾਰੀ ਸੋਚ ਬਦਲ ਜੂਗੀ?
ਬਿਲਕੁਲ।
ਪਹਿਲਾਂ ਸੋਚ ਬਦਲੋ, ਫਿਰ ਕਾਨੂੰਨ ਬਦਲ ਲਿਓ। ਪਰ ਸਾਡੇ ਵਾਲੇ ਪਹਿਲਾਂ ਕਾਨੂੰਨ ਬਦਲਦੇ ਵੀ ਅਸੀਂ ਤਾਂ ਜੀ ਲਿਖ ਕੇ ਭੇਜਤਾ, ਠੀਕ ਹੈ, ਕਾਰਵਾਈ ਨਹੀਂ ਤੁਸੀਂ ਕਰ ਸਕਦੇ, ਪਰ ਹਟਣਗੇ ਨਹੀਂ ਨਾ ਲੋਕ।
ਹੂੰ। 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 ਜੋ ਉੱਥੇ ਦੇਖਿਆ ਕਿ ਕਾਰਨ ਕੀ ਬਣਿਆ ਕਿ ਕਤਲ ਕੀਤਾ ਗਿਆ? ਕਿਤੇ ਕਿਹਾ ਜਾ ਰਿਹਾ ਕਿ ਕਤਲ ਤਾਂ ਕੀਤਾ ਕਿ ਗੁਰਵਿੰਦਰ ਦੀ ਜਾਇਦਾਦ ਸੀ ਜੋ ਹਥਿਆਣਾ ਚਾਹੁੰਦੀ ਸੀ ਉਹ ਲੜਕੀ।
ਬਿਲਕੁਲ, ਉਹ ਮੰਨੀ ਆ।
ਅੱਛਾ, ਮੰਨੀ ਹੈ ਇਹ?
ਬਿਲਕੁਲ ਉਹ ਮੰਨੀ ਹੈ। ਦੇਖੋ, ਉਹਦਾ ਪਲਾਨ ਇਹੀ ਸੀ ਨਾ, 25 ਕਿੱਲੇ ਤਾਂ ਉਹਨੂੰ ਗੁਰਵਿੰਦਰ ਵਾਲੇ ਚਾਹੀਦੇ ਸੀ ਤੇ ਪਤੀ ਉਹਨੂੰ ਦੂਜਾ ਚਾਹੀਦਾ ਸੀ।
ਜੀ।
ਅੱਡ ਬੈੱਡਰੂਮ ਬਣਾਈ ਬੈਠੀ ਸੀ। ਕੀ ਮਤਲਬ ਸੀ ਇਹਦਾ?
ਅੱਛਾ,
ਕੀ ਮਤਲਬ ਸੀ ਇਹਦਾ?
ਪਹਿਲਾਂ ਵੀ
ਉਹਨੂੰ ਪ੍ਰਾਪਰਟੀ ਗੁਰਵਿੰਦਰ ਦੀ ਚਾਹੀਦੀ ਸੀ, ਪ੍ਰਾਪਰਟੀ ਚਾਹੀਦੀ ਸੀ, ਪਰ ਗੁਰਵਿੰਦਰ ਦੀ ਚਾਹੀਦਾ ਸੀ। ਇਹ ਦੋ ਚੀਜ਼ਾਂ ਕਿਵੇਂ ਮਿਲਣਗੀਆਂ ਫਿਰ?
ਬਿਲਕੁਲ।
ਮਤਲਬ ਇਹ ਇੱਕ ਹੁਣ ਅੱਜ ਲੋਕ ਕਹਿ ਰਹੇ ਆ ਵੀ ਉੱਥੇ ਕਿਉਂ ਨਾ ਤੋਰੀ ਜਾਂ ਫਲਾਨਾ ਕਿਉਂ ਨਾ ਕੀਤਾ, ਬਹੁਤ ਕੁਝ, ਬਹੁਤ ਚੀਜ਼ਾਂ ਨੇ ਆਪਾਂ ਕਹਿੰਦੇ ਵੀ ਆ, ਚਲੋ ਦੁੱਖ ਹੁੰਦਾ ਬੰਦਾ ਕਹਿੰਦਾ ਆ, ਪਰ ਉਹ ਕੁੜੀ ਵੀ ਉੱਥੇ ਪ੍ਰਾਪਰਟੀ ਤੋਂ ਬਿਨਾਂ ਨਹੀਂ ਜਾਣਾ ਚਾਹੁੰਦੀ ਹੋਣੀ, ਤਾਂ ਹੀ ਤਾਂ ਉਹਨੇ ਗੁਰਵਿੰਦਰ ਨਾਲ ਵਿਆਹ ਕਰਾਇਆ।
ਬਿਲਕੁਲ। ਜੋ ਲੜਕਾ ਸੀ ਉਹਦੇ ਬਾਰੇ ਕੁਝ ਪਤਾ ਲੱਗਿਆ? ਵਿੱਚੋਂ ਕਿਹਾ ਜਾ ਰਿਹਾ ਕਿ ਉਹ ਨਸ਼ਾ ਵਗੈਰਾ ਵੇਚਦਾ ਸੀਗਾ।
ਦੇਖੋ, ਉਹਦੇ ਵਿੱਚ ਇੱਕ ਗੱਲ ਆਈ ਕਿ ਰੁਪਿੰਦਰ ਜਿਹੜਾ ਉਹਨੂੰ ਚਿੱਟੇ ਦਾ ਟੀਕਾ ਲਾਉਂਦੀ ਸੀ ਗੁਰਵਿੰਦਰ ਨੂੰ, ਵੀ ਚਿੱਟੇ ਦਾ ਟੀਕਾ ਲਾ ਕੇ ਮਾਰ ਦਿੰਦੀ ਹੈ ਤੇ ਨਾਮ ਐ ਆਜੂਗਾ ਵੀ ਇਹ ਚਿੱਟਾ ਲਾਉਂਦਾ ਸੀ, ਠੀਕ ਹੈ, ਹੁਣ ਕੁੜੀ ਕੋਲ ਚਿੱਟਾ ਕਿੱਥੋਂ ਆਇਆ?
ਓਕੇ ਜੀ। ਜੀ, ਬਦਨਾਮ ਹੋ ਜੂ ਨਾਲੇ।
ਉਹਦਾ ਪਰਿਵਾਰ ਕੁੜੀ ਦਾ ਤਾਂ ਗੁਰਸਿੱਖ ਪਰਿਵਾਰ ਹੈ, ਅੰਮ੍ਰਿਤ ਛਕਿਆ ਹੋਇਆ ਸਾਰਿਆਂ ਦਾ, ਤੇ ਉਹਦੇ ਕੋਲ ਚਿੱਟਾ ਕਿੱਥੋਂ ਆਇਆ? ਉਹਦੇ ਟੱਚ 'ਚ ਹਰਕਮਲ ਸੀ ਤੇ ਹਰਕਮਲ ਦੇ ਫਾਦਰ ਦੀ ਇੱਕ ਮੈਡੀਕਲ ਸਟੋਰ ਆ, ਇੱਕ ਮੈਡੀਕਲ ਸਟੋਰ ਆ ਉਹਦਾ, ਤੇ ਉੱਥੋਂ ਹੀ ਉਹਨੇ ਨਸ਼ਾ ਪ੍ਰੋਵਾਈਡ ਕੀਤਾ ਜਾਂ ਉਹਦਾ ਇੱਕ ਦੋਸਤ ਹੈ ਡੱਬਵਾਲੀ।
ਅੱਛਾ ਜੀ। ਨਹੀਂ, ਕਿਹਾ ਕਿਵੇਂ ਜਾ ਸਕਦਾ? ਪਹਿਲਾਂ ਕਦੇ ਉਹਨਾਂ ਦੇ ਰੇਡ ਪਈ ਆ, ਨਸ਼ਾ ਮਿਲਿਆ ਉਹਨਾਂ ਦੇ ਮੈਡੀਕਲ ਸਟੋਰ ਤੋਂ? ਇਲਜ਼ਾਮ ਕਿਵੇਂ ਲਾ ਸਕਦੇ ਆਪਾਂ?
ਇਲਜ਼ਾਮ ਤੇ ਨਹੀਂ ਕਹਿ ਸਕਦੇ, ਪਰ ਜਿੰਨੀਆਂ ਗੱਲਾਂ ਸਾਹਮਣੇ ਆ ਰਹੀਆਂ ਨੇ ਹਨਾ, ਉਹਨਾਂ ਦੇ ਆਧਾਰ ਤੇ ਫਿਰ ਚਿੱਟਾ ਕਿੱਥੋਂ ਪ੍ਰੋਵਾਈਡ ਕੀਤਾ ਉਹਨੂੰ, ਇਹ ਵੀ ਸਵਾਲ ਹੈ।
ਉਹਨਾਂ ਦੇ ਆਧਾਰ ਤੇ ਇਹ ਕਹਿਣਾ ਜ਼ਰੂਰੀ ਆ।
ਇਹ ਤਾਂ ਹਰਕਮਲ ਦੱਸੂਗਾ ਨਾ।
ਤੁਸੀਂ ਉਹਨਾਂ ਦੇ ਪਿੰਡ ਵਿੱਚ ਵੀ ਵਿਚਰੇ ਹੋ, ਕਿਹੋ ਜਿਹਾ ਰਵੱਈਆ ਸੀਗਾ ਪਿੰਡ ਵਿੱਚ ਗੁਰਵਿੰਦਰ ਦਾ, ਲੋਕਾਂ ਨਾਲ ਰਹਿਣ ਸਹਿਣ ਕਿਵੇਂ, ਲੋਕਾਂ ਨਾਲ ਵਤੀਰਾ ਸੀ ਉਸਦਾ ਪਿੰਡ ਦੇ ਵਿੱਚ?
ਮਤਲਬ ਜਿਵੇਂ ਕਹਿੰਦੇ ਨਾ, ਜਿੰਨੀਆਂ ਸਿਫਤਾਂ ਕੀਤੀਆਂ ਜਾਣ ਓਨੀਆਂ ਘੱਟ ਨੇ ਬਾਈ।
ਅੱਛਾ।
ਇੰਨਾ ਕਾਬਲ ਮੁੰਡਾ ਸੀ, 4 ਸਾਲ ਫ੍ਰੀ ਉਹਨੇ ਪੜ੍ਹਾਇਆ, ਇੰਨਾ ਨਿਹਾਇਤੀ ਸ਼ਰੀਫ, ਜਿਹੜਾ 2 ਸਾਲ ਜਿਹਨੂੰ ਵਿੱਚ ਦੀ ਪਤਾ ਵੀ ਲੱਗਦਾ ਹੁੰਦਾ, ਆਪਾਂ ਨੂੰ ਆਪਦੀ ਜਨਾਨੀ ਦਾ ਪਤਾ ਹੁੰਦਾ ਹੀ ਆ, ਲੱਗਦਾ ਹੀ ਆ। ਉਹਨੇ ਕਦੇ ਆਪਦੇ ਮਾਪਿਆਂ ਨੂੰ ਤੇ ਨਾ ਰੁਪਿੰਦਰ ਦੇ ਮਾਪਿਆਂ ਨੂੰ ਦੱਸਿਆ ਕਿ ਮੈਂ ਆਹ ਗੱਲ ਤੋਂ ਪਰੇਸ਼ਾਨ ਆ। ਸ਼ਾਇਦ ਦੱਸਦਾ ਤਾਂ ਸ਼ਾਇਦ ਵਿਚਾਰੇ ਦੀ ਜਾਨ ਨਾ ਜਾਂਦੀ, ਪਰ ਨਿਹਾਇਤੀ ਸ਼ਰੀਫ ਨਹੀਂ ਹੁੰਦਾ ਕੋਈ ਮੁੰਡਾ।
ਬਿਲਕੁਲ।
ਮਤਲਬ ਮੈਨੂੰ ਲੱਗਦਾ ਵੀ ਅੱਜ ਕੱਲ੍ਹ ਦੇ ਟਾਈਮ 'ਚ ਇਹੋ ਜਿਹਾ ਮੁੰਡਾ ਮਿਲਣਾ ਇੰਪੋਸੀਬਲ ਆ।
ਘਰ ਸਮਾਜ ਤੁਹਾਡੇ ਹਿਸਾਬ ਨਾਲ ਇਹ ਜਾ ਕਿੱਧਰ ਰਿਹਾ ਕਿ ਘਰ ਵਾਲੀ ਆਪਦੇ ਪਤੀ ਦਾ ਕਤਲ ਕਰ ਰਹੀ ਆ? ਇਹ ਪਹਿਲਾਂ ਤਾਂ ਇਹ ਨਾ ਆਪਾਂ ਕਦੇ ਸੁਣਿਆ ਸੀ ਨਾ ਦੇਖਿਆ ਸੀ। ਆ ਕਾਰਨ ਕੀ ਮੰਨਦੇ ਹੋ ਕਿ ਕਿਹੋ ਜਿਹੇ ਬਦਲਾਵ ਸਮਾਜ ਵਿੱਚ ਆਏ ਆ, ਉਹਨਾਂ ਕਰਕੇ ਆ ਚੀਜ਼ਾਂ ਜ਼ਿਆਦਾ ਹੋ ਰਹੀਆਂ?
ਦੇਖੋ, ਅੱਜ ਬਹੁਤ ਸਵਾਲ ਉੱਠ ਰਹੇ ਆ। ਕੋਈ ਕਹਿ ਰਿਹਾ ਟੈਟੂਆਂ ਵਾਲੀਆਂ ਮਾੜੀਆਂ, ਕੋਈ ਕਹਿੰਦਾ ਖੁੱਲੇ ਵਾਲਾਂ ਵਾਲੀਆਂ ਮਾੜੀਆਂ, ਕੋਈ ਕਹਿੰਦਾ ਜੀਨਾਂ, ਇਹ ਉਹ ਸਾਰਾ ਕੁਛ। ਤੇ ਸਿਆਣੇ ਕਹਿੰਦੇ ਹੁੰਦੇ, ਖਾਈਏ ਮਨ ਭਾਉਂਦਾ, ਪਹਿਨੀਏ ਜੱਗ ਭਾਉਂਦਾ। ਇਹ ਗੱਲਾਂ ਸੱਚ ਸੀ ਬਾਈ, ਠੀਕ ਹੈ।
ਜੀ।
ਮਤਲਬ ਜਿਹੜੀ ਚੀਜ਼ ਸਾਡੇ ਸਮਾਜ ਨੂੰ ਸੋਹਣੀ ਲੱਗਦੀ ਹੈ, ਸਾਨੂੰ ਉਹ ਕਰਨੀ ਚਾਹੀਦੀ ਆ, ਉਹੀ ਕਰਨੀ ਚਾਹੀਦੀ ਆ।
ਬਿਲਕੁਲ।
ਜਦੋਂ ਅਸੀਂ ਉਹ ਸਮਾਜ ਦੇ ਉਲਟ ਚੱਲਦੇ ਆ ਨਾ, ਜਦੋਂ ਅਸੀਂ ਉਹ ਸਮਾਜ ਦੇ, ਇਹਦਾ ਮਤਲਬ ਅਸੀਂ ਆਪਦੀ ਸੋਚ ਉਹ ਸਮਾਜ ਨਾਲੋਂ ਤੋੜ ਲਈ।
ਜੀ। ਹੂੰ ਜੀ।
ਸਿੱਧੀ ਜਿਹੀ ਗੱਲ ਇਹ ਹੋਈ ਵੀ ਅਸੀਂ ਉਹ ਸਮਾਜ ਨੂੰ ਸਮਝਦੇ ਹਾਂ ਵੀ ਤੂੰ ਨਹੀਂ ਸਿਆਣਾ, ਮੈਂ ਸਿਆਣਾ, ਜਦ ਕਿ ਜ਼ਿਆਦਾ ਲੋਕ ਜ਼ਿਆਦਾ ਸਿਆਣੇ ਆ ਜਿਹੜੇ ਉੱਥੇ ਬਹੁਤ ਲੰਮੇ ਸਮੇਂ ਦੇ ਰਹਿ ਰਹੇ ਆ।
ਬਿਲਕੁਲ।
ਹੁਣ ਕਈ ਕਹਿ ਦਿੰਦੀਆਂ ਲੈ ਟੈਟੂਆਂ ਨਾਲ ਤਾਂ ਨਹੀਂ, ਗੱਲ ਟੈਟੂ ਦੀ ਨਹੀਂ ਆ, ਗੱਲ ਉਹ ਟੈਟੂ ਦੇ ਥੱਲੇ ਲੁਕੇ ਤੁਹਾਡੇ ਕਿਸੇ ਪੁਰਾਣੇ ਆਸ਼ਿਕ ਦੇ ਨਾਮ ਦੀ ਆ।
ਹੂੰ
ਗੱਲ ਉਹ ਟੈਟੂ ਬਣ ਕਿੱਥੇ ਰਿਹਾ, ਗੱਲ ਇਸ ਚੀਜ਼ ਦੀ ਆ।
ਹੂੰ ਹੂੰ
ਤੁਸੀਂ ਕਿਹੋ ਜਿਹੇ ਥਾਵਾਂ ਤੇ ਟੈਟੂ ਬਣਾ ਰਹੀ ਹੋ।
ਹੂੰ
ਮਤਲਬ ਅਸੀਂ ਉਹ ਬੰਦੇ ਸੀ ਵੀ ਜੇ ਕੋਈ ਸਾਡੀ ਧੀ ਭੈਣ ਨੂੰ ਟੱਚ ਤਾਂ ਦੂਰ ਦੀ ਗੱਲ ਆ, ਦੇਖਦਾ ਵੀ ਸੀ ਨਾ, ਦੇਖਦਾ ਵੀ ਸੀ ਕੁਝ ਸਕਿੰਟ ਤੋਂ ਜ਼ਿਆਦਾ, ਤੇ ਅਸੀਂ ਐਡੇ ਅਣਖੀ ਲੋਕ ਆ ਵੀ ਅਸੀਂ ਉਹ ਬਰਦਾਸ਼ਤ ਨਹੀਂ ਕਰਦੇ।
ਜੀ।
ਤੇ ਅੱਜ ਕੋਈ ਬੰਦਾ ਸਾਡੀ ਕੁੜੀ ਦੇ ਬਾਡੀ ਦੇ ਉੱਤੇ ਟੈਟੂ ਬਣਾ ਰਿਹਾ ਤੇ ਅਸੀਂ ਚੁੱਪ ਆ, ਅਸੀਂ ਇਹਨੂੰ ਮਾਡਰਨ ਕਹਿ ਕੇ ਸਾਰ ਰਹੇ ਆ, ਜੋ ਕਿ ਗਲਤ ਆ, ਜੋ ਕਿ ਗਲਤ ਆ।
ਹੂੰ ਜੀ। ਹੂੰ
ਗੱਲ ਐ ਨਹੀਂ ਹੈਗੀ ਵੀ ਤੁਸੀਂ ਜੇ ਅੱਜ ਜੀਨ ਪਾ ਲਈ ਕਿਸੇ ਦਾ ਕਿਰਦਾਰ, ਮਿੱਠੀ ਤਾਂ ਉਹ ਵੀ ਬਹੁਤ ਬੋਲਦੀ ਸੀ, ਮਿੱਠਾ ਤਾਂ ਉਹ ਵੀ ਬਹੁਤ ਬੋਲਦੀ ਸੀ।
ਹੂੰ ਜੀ।
ਗੱਲ ਇਹ ਨਹੀਂ ਹੁੰਦੀ, ਮਤਲਬ ਗੱਲ ਤੁਹਾਡੇ ਮਨਾਂ ਦੇ ਵਿੱਚ ਮੈਲ ਦੀ ਹੈ। ਅੱਛਾ ਫਿਰ ਤੁਸੀਂ ਐਂ ਦੱਸੋ, ਚੱਲ ਜੇ ਟੈਟੂ ਨੂੰ ਤੁਸੀਂ ਕਹਿੰਦੇ ਹੋ ਵੀ ਟੈਟੂ ਨਾਲ ਕੋਈ ਗਲਤ ਨਹੀਂ ਹੁੰਦਾ, ਤੇ ਟੈਟੂ ਨਾਲ ਕੋਈ ਸੋਹਣਾ ਕਿਵੇਂ ਹੋ ਜਾਂਦਾ?
ਹੂੰ
ਜੇ ਨਾ ਵੀ ਬਣਾਉਂਗਾ ਟੈਟੂ ਤੇ ਕੀ ਨੁਕਸਾਨ ਆਜੂ, ਪਰਲੋ ਆਜੂਗੀ, ਕੋਈ ਆਫਤ ਆਜੂਗੀ?
ਜੀ। ਬਿਲਕੁਲ।
ਨਾ ਬਣਾਓ। ਜੇ ਤੁਹਾਨੂੰ ਸਮਾਜ ਕਹਿੰਦਾ ਵੀ ਸਾਨੂੰ ਟੈਟੂ ਨਹੀਂ ਪਸੰਦ ਤੇ ਤੁਸੀਂ ਨਾ ਬਣਾਓ ਯਾਰ।
ਹੂੰ
ਤੁਹਾਡੀ ਕਿਹੜੀ ਵੇਲਣੇ 'ਚ ਬਾਂਹ ਆਈ ਆ ਵੀ ਤੁਸੀਂ ਟੈਟੂ ਬਣਾਉਣਾ ਹੀ ਬਣਾਉਣਾ? ਜਾਂ ਤੁਹਾਨੂੰ ਪ੍ਰਮਾਤਮਾ ਦੀ ਬਣਾਈ ਚੀਜ਼ ਤੇ ਕੋਈ ਦਿੱਕਤ ਆ ਵੀ ਤੁਹਾਨੂੰ ਐਂ ਲੱਗਦਾ ਵੀ ਸਾਡੀ ਖੂਬਸੂਰਤੀ 'ਚ ਪ੍ਰਮਾਤਮਾ ਨੇ ਕਮੀ ਛੱਡਤੀ ਤੇ ਇੱਥੇ ਜੇ ਟੈਟੂ ਬਣਾ ਲੈਂਦੀਆਂ, ਇੱਥੇ ਬਣਾ ਲੈਂਦੀਆਂ ਤੇ ਖਬਰੇ ਅਸੀਂ ਜ਼ਿਆਦਾ ਸੋਹਣੀਆਂ ਲੱਗਾਂਗੀਆਂ।
ਹੂੰ ਹੂੰ
ਮਤਲਬ ਰੌਲਾ ਤਾਂ ਸਾਰਾ ਸੁੰਦਰਤਾ ਦਾ ਨਾ ਰੌਲਾ, ਫਿਰ ਤੁਸੀਂ ਸੁੰਦਰਤਾ ਨੂੰ ਕਿਉਂ ਇੰਨਾ ਪ੍ਰਮੋਟ ਕਰ ਰਹੀ ਹੋ?
ਬਿਲਕੁਲ। ਆਪਣੇ ਸਮਾਜ ਨੂੰ ਕਿਵੇਂ ਦੇਖਦੇ ਹੋ? ਇੱਕ ਪਾਸੇ ਲਾਹਨਤਾਂ ਪਾਈਆਂ ਜਾ ਰਹੀਆਂ ਰੁਪਿੰਦਰ ਨੂੰ ਕਿ ਆਪਣੇ ਘਰ ਵਾਲੇ ਨੂੰ ਹੀ ਮਾਰ ਦਿੱਤਾ, ਦੂਜੇ ਪਾਸੇ ਉਸੇ ਇੰਸਟਾਗ੍ਰਾਮ ਅਕਾਊਂਟ ਤੇ ਲੱਖਾਂ ਦੇ ਵਿੱਚ ਵਿਊ ਆ ਰਹੇ ਆ, ਹਜ਼ਾਰਾਂ ਫੋਲੋਅਰ ਵੱਧ ਰਹੇ ਆ।
ਮਾੜੀ ਗੱਲ ਆ ਵੈਸੇ ਇਹ ਤਾਂ ਨਾ, ਇੱਕ ਐਲਗੋਰਿਦਮ ਜਿਵੇਂ ਆਪਾਂ ਕੰਮ ਕਰਦੇ ਆ ਹਨਾ ਚੈਨਲਾਂ 'ਚ, ਆਪਾਂ ਨੂੰ ਪਤਾ ਹੈ ਜਦੋਂ ਵੀ ਕੋਈ ਚੀਜ਼ ਵਾਇਰਲ ਹੁੰਦੀ ਆ ਉਹਨੂੰ ਲੋਕ ਕਲਿੱਕ ਕਰਦੇ ਹੀ ਆ, ਪਰ ਉਹਦਾ ਰੁਪਿੰਦਰ ਨੂੰ ਕੋਈ ਫਾਇਦਾ ਤਾਂ ਹੈ ਨਹੀਂ, ਉਹ ਤੇ ਜੇਲ੍ਹ 'ਚ ਬੈਠੇ।
ਹੂੰ ਨਹੀਂ, ਪਰ ਇਸ ਸਮਾਜ ਨੂੰ ਕਿਵੇਂ ਦੇਖਦੇ ਹੋ ਕਿ ਜਿਹਨੇ ਆਪਦੇ ਘਰ ਵਾਲੇ ਦਾ ਕਤਲ ਕੀਤਾ ਉਹਦੀਆਂ ਰੀਲਾਂ ਹੁਣ ਵੀ ਲਾਈਕ ਕਰ ਰਹੇ ਆ, ਸ਼ੇਅਰ ਕਰ ਰਹੇ ਆ, ਲਾਈਕ ਵੀ ਕਰ ਰਹੇ ਆ।
ਲਾਈਕ ਕਰਨਾ ਤਾਂ ਬਿਲਕੁਲ ਨਹੀਂ ਬਣਦਾ, ਨਹੀਂ ਲਾਈਕ ਕਰਨਾ ਤਾਂ ਬਿਲਕੁਲ ਨਾ ਉਹਨੂੰ ਫੋਲੋ ਕਰਨ ਦਾ ਮਤਲਬ ਆ।
ਹੂੰ
ਠੀਕ ਹੈ, ਸਾਰਿਆਂ ਨੂੰ ਐਂ ਵੀ ਦੇਖੀਏ ਕਿਹੜੀ ਕੁੜੀ ਉਹਨੂੰ ਪਾ ਕੇ ਲਾਹਨਤਾਂ ਪਾਓ, ਜਿੰਨੀਆਂ ਪੈਣ ਥੋੜੀਆਂ, ਮੈਂ ਤਾਂ ਕਹਿੰਦੀ ਆ ਜਿੰਨੀਆਂ ਭਿਉਂ ਭਿਉਂ ਦੇਖੋ ਆਹ ਮੁੱਦਾ ਨਾ ਮੇਰੇ ਨਾਲ ਕਾਫੀ ਪੱਤਰਕਾਰ ਅੱਗੇ ਵੀ ਮੇਰੇ ਨਾਲ ਗੱਲ ਕਰ ਰਹੇ ਆ ਇਸ ਮੁੱਦੇ ਦੇ ਉੱਤੇ।
ਹੂੰ
ਮੈਨੂੰ ਲੱਗਦਾ ਹੁੰਦਾ ਵੀ ਬਹੁਤ ਜ਼ਿਆਦਾ ਹੋ ਰਿਹਾ ਹਨਾ, ਬਹੁਤ ਬੋਲ ਰਹੇ ਆਪਾਂ ਹਨਾ, ਬਹੁਤ ਬੋਲ ਰਹੇ, ਤੇ ਪਰ ਫਿਰ ਵੀ ਕਿਤੇ ਨਾ ਕਿਤੇ ਨਾ ਐਂ ਲੱਗਦਾ ਵੀ ਸਾਡੇ ਕੋਲ ਨਾ ਓਨੇ ਸ਼ਬਦ ਹੀ ਹੈ ਨਹੀਂ ਜਿੰਨੀਆਂ ਲਾਹਨਤਾਂ ਉਹਨੂੰ ਬਣਦੀਆਂ ਨੇ।
ਹੂੰ ਹੂੰ
ਤੇ ਕੱਲੀਆਂ ਲਾਹਨਤਾਂ ਨਹੀਂ, ਮੈਂ ਕਹਿੰਦੀ ਆ ਸਾਨੂੰ ਓਨਾ ਚਿਰ ਬੋਲਣਾ ਚਾਹੀਦਾ ਜਿੰਨਾ ਚਿਰ ਉਹਨੂੰ ਫਾਂਸੀ ਨਹੀਂ ਹੁੰਦੀ।
ਹੂੰ
ਸਾਨੂੰ ਓਨਾ ਚਿਰ ਬੋਲਣਾ ਚਾਹੀਦਾ। ਇੱਕ ਨੂੰ ਫਾਂਸੀ ਹੋਈ ਨਾ ਬਈ ਇਸ ਨੂੰ, ਤੇ ਹਜ਼ਾਰਾਂ ਨੂੰ ਠੱਲ ਪੈ ਜੂਗੀ, ਕਾਂ ਨੂੰ ਮਾਰ ਕੇ ਟੰਗਣ ਵਾਲੀ ਗੱਲ ਹੋ ਜੂਗੀ।
ਹੂੰ
ਤੇ ਜੇ ਬਚ ਗਈ ਨਾ, ਜੇ ਬਚ ਗਈ ਤੇ ਹਜ਼ਾਰਾਂ ਮੁੰਡੇ ਮਰਨਗੇ ਹੋਰ।
ਹੂੰ
ਇਹ ਲਿਖ ਲਿਓ ਤੁਸੀਂ ਮੇਰੀ ਗੱਲ, ਲਿਖ ਲਿਓ।
ਹੂੰ ਬਿਲਕੁਲ।
ਮਤਲਬ ਆਪਾਂ ਇਹਨੂੰ ਐ ਹੋ ਗਿਆ ਚਲੋ ਜੀ ਭੋਗ ਪੈ ਗਿਆ ਤੇ ਛੱਡੋ ਪਰੇ, ਨਹੀਂ, ਬਿਲਕੁਲ ਨਹੀਂ। ਇਹ ਸਾਡੀ ਬਹੁਤ ਵੱਡੀ ਗਲਤੀ ਹੋਊਗੀ। ਆ ਸਾਨੂੰ ਮੁੰਡੇ ਬਚਾਉਣ ਦੀ ਲੋੜ ਪੈ ਰਹੀ ਹੈ। ਅੱਜ ਨੌਬਤ ਇੱਥੇ ਆ ਗਈ ਕਿ ਮੁੰਡਿਆਂ ਦੇ ਖਿਲਾਫ ਬਹੁਤ ਕਾਨੂੰਨ ਨੇ, ਪਰ ਮੁੰਡਿਆਂ ਦੇ ਹੱਕ 'ਚ ਕੁਝ ਵੀ ਨਹੀਂ।
ਹੂੰ ਬਿਲਕੁਲ। ਤੁਹਾਡੀ ਰੁਪਿੰਦਰ ਦੇ ਮਾਪਿਆਂ ਨਾਲ ਗੱਲ ਹੋਈ ਕਿ ਜਿਵੇਂ ਦੇ ਉਹਨਾਂ ਦੇ ਬਿਆਨ ਆਏ ਕਿ ਸਾਡੀ ਇਹ ਧੀ ਨੀ ਗੀ, ਇਹ ਡੈਣ ਆ, ਤੇ ਸਾਡਾ ਪੁੱਤਾਂ ਵਰਗਾ ਜਵਾਈ ਮਾਰਤਾ, ਉਹਨਾਂ ਤੇ ਕੀ ਬੀਤੀ ਜਦੋਂ ਉਹਨਾਂ ਨੂੰ ਇਹ ਪਤਾ ਲੱਗਿਆ?
ਮੈਂ ਉਹਨਾਂ ਦੇ ਸਿਰਫ ਬਾਈਟ ਸੁਣੀ ਆ, ਮੈਂ ਗਈ ਸੀ ਪਰ ਉਹ ਮਿਲੇ ਨਹੀਂ, ਉਹ ਬਾਹਰ ਨਹੀਂ ਆਏ ਘਰ ਤੋਂ, ਮੈਨੂੰ ਮਿਲੇ ਨਹੀਂ।
ਓਕੇ ਜੀ।
ਮੈਂ ਉਹਨਾਂ ਦੇ ਪਿੰਡ ਵੀ ਗਈ, ਜਿਹੜਾ ਉਹ ਕੁੜੀ ਦਾ ਜੱਦੀ ਪਿੰਡ ਸੀ, ਉਹਨਾਂ ਦੀ ਪੰਚਾਇਤ ਨੂੰ ਮੈਂ ਮਿਲੀ।
ਹੂੰ ਜੀ।
ਬਹੁਤ ਸਾਰੀਆਂ ਚੀਜ਼ਾਂ ਸੋਸ਼ਲ ਮੀਡੀਆ ਤੇ ਗਲਤ ਪ੍ਰਚਾਰੀਆਂ ਜਾ ਰਹੀਆਂ ਸੀ ਤੇ ਮੈਨੂੰ ਹਮੇਸ਼ਾ ਐ ਹੁੰਦਾ ਕਿ ਮੈਂ ਸੱਚ ਲੱਭਣਾ।
ਹੂੰ
ਮੈਨੂੰ ਕੋਈ ਮਤਲਬ ਨਹੀਂ ਬਾਈ, ਨਾ ਮੈਨੂੰ ਮੁੰਡਾ ਵੀ ਮੈਨੂੰ ਓਨਾ ਨੇੜੇ ਸੀ ਤੇ ਕੁੜੀ ਵਾਲਿਆਂ ਦਾ ਪਰਿਵਾਰ ਵੀ ਮੈਨੂੰ ਓਨਾ ਹੀ ਆ। ਕੁੜੀ ਨੇ ਜਿਹੜੀ ਗਲਤੀ ਕੀਤੀ ਆ ਉਹ ਮੈਂ ਕਹਿਤਾ ਵੀ ਉਹ ਬਖਸ਼ਣ ਯੋਗ ਹੀ ਹੈ ਨਹੀਂ, ਉਹ ਤਾਂ ਨਿਬੜ ਗਿਆ ਉਹਦਾ ਕੰਮ, ਠੀਕ ਹੈ।
ਜੀ। ਜੀ।
ਇਕੱਲਾ ਪੰਜਾਬ ਨਹੀਂ, ਉਹਦਾ ਪਰਿਵਾਰ ਨਹੀਂ, ਪੂਰਾ ਮਤਲਬ ਦੁਨੀਆ ਇਸ ਗੱਲ ਦਾ ਸੋਗ ਮਨਾ ਰਹੀ ਹੈ, ਪੱਤਾ ਪੱਤਾ ਇਸ ਗੱਲ ਦੀ ਗਵਾਹੀ ਭਰਦਾ ਹੈ, ਠੀਕ ਹੈ। ਪਰ ਜਿਹੜੀ ਗੱਲ ਸੋਸ਼ਲ ਮੀਡੀਆ ਤੇ ਇਹ ਪ੍ਰਚਾਰੀ ਜਾ ਰਹੀ ਹੈ ਵੀ ਕੁੜੀ ਦੇ ਮਾਪਿਆਂ ਦੀ ਗਲਤੀ ਆ, ਠੀਕ ਹੈ, ਜਾਂ ਕੁੜੀ ਦੇ ਮਾਪੇ ਵਿੱਚ ਇਨਵੋਲਵ ਸੀ, ਜਾਂ ਕੁੜੀ ਦੇ ਮਾਪਿਆਂ ਨੂੰ ਸਭ ਕੁਝ ਪਤਾ ਸੀ, ਜਾਂ ਇਹਦਾ ਤਾਂ ਪਿਛੋਕੜ ਹੀ ਇਹੋ ਜਿਹਾ, ਇਹਦੇ ਤਾਂ ਖਾਨਦਾਨ ਦੇ ਵਿੱਚ ਕੋਈ ਫਲਾਨਾ ਸੀ, ਧਮਕਾਣਾ ਸੀ, ਇਹਦਾ ਤਾਂ ਪਿੰਡ ਹੀ ਸਾਰਾ ਕ੍ਰਿਮੀਨਲ ਹੈ, ਇਹੋ ਜਿਹਾ ਕੁਝ ਵੀ ਨਹੀਂ ਆ, ਇਹੋ ਜਿਹਾ ਬਿਲਕੁਲ ਨਹੀਂ ਆ, 1% ਵੀ ਨਹੀਂ ਆ।
ਹੂੰ ਹੈ ਨਹੀਂ ਇਹੋ ਜਿਹਾ।
ਉੱਥੋਂ ਦੇ ਪਿੰਡ ਦੇ ਸਰਪੰਚ ਨੇ ਮੈਨੂੰ ਇਹ ਗੱਲ ਆਖੀ ਹੈ ਕਿ ਜੇ ਸਾਡੇ ਪਿੰਡ ਦੇ ਵਿੱਚ ਉਹ ਕੁੜੀ ਦਾ ਕੋਈ ਜਿਹੜਾ ਸਮਰੇ ਸੁਮਰੇ ਦਾ ਨਾਮ ਲੈਂਦੇ ਆ, ਟਿੱਪੀ ਸਮਰੇ ਦਾ, ਵੀ ਇਹ ਉਹਨਾਂ ਦੇ ਪਰਿਵਾਰ ਚੋਂ ਕਹਿੰਦੇ ਆ, ਕਹਿੰਦਾ ਜੇ ਉਹ ਬੰਦਾ ਸਾਡੇ ਪਿੰਡ ਦਾ ਵੀ ਨਿਕਲ ਆਵੇ ਅਸੀਂ ਲੱਖ ਰੁਪਇਆ ਇਨਾਮ ਦੇਵਾਂਗੇ ਜੇ ਕੋਈ ਸਾਬਤ ਕਰ ਦੇ।
ਹੂੰ ਜੀ ਜੀ।
ਇਹ ਗੱਲ ਉੱਥੋਂ ਦੇ ਮੌਜੂਦਾ ਸਰਪੰਚ ਨੇ ਕਹੀ ਆ, ਤਾਰਾ ਸਿੰਘ ਵਾਲਾ ਪਿੰਡ ਤੋਂ ਮੈਨੂੰ ਕਹੀ ਆ।
ਹੂੰ ਓਕੇ।
ਅਸੀਂ ਖੁਦ ਗਏ ਸੀ, ਅਸੀਂ ਰਿਕਾਰਡ ਕੀਤਾ ਹੈ, ਸਾਰੀ ਉਹਨਾਂ ਦੀ ਗੱਲਬਾਤ ਰਿਕਾਰਡ ਕੀਤੀ ਹੈ। ਉਹ ਕਹਿੰਦੇ ਹੱਥ ਬੰਨ੍ਹਦੇ ਆ, ਉਹਨਾਂ ਦੇ ਪਿੰਡ ਦੀ ਪੰਚਾਇਤ ਹੱਥ ਬੰਨ੍ਹਦੀ ਹੈ, ਕਹਿੰਦੇ ਸਾਡੇ ਤੋਂ ਗਲਤੀ ਹੋ ਗਈ, ਸਾਨੂੰ ਮਾਫ ਕਰ ਦਿਓ। ਸਾਡੇ ਤੋਂ ਗਲਤੀ ਇਹ ਹੋ ਗਈ ਵੀ ਇਹ ਸਾਡੇ ਘਰੇ ਜੰਮ ਪਈ, ਸਾਡੀ ਇਹ ਗਲਤੀ ਆ ਵੀ ਇਹ ਸਾਡੇ ਪਿੰਡ 'ਚ ਜੰਮੀ ਆ।
ਹੂੰ ਜੀ।
ਤਾਂ ਕਹਿੰਦੇ ਹੁੰਦੇ ਸੀ ਲੋਕ ਵੀ ਇੱਕ ਕੁੜੀ ਦੀ ਗਲਤੀ ਪੀੜ੍ਹੀਆਂ ਤੱਕ ਨੁਕਸਾਨ ਕਰਦੀ ਹੈ। ਜੇ ਇੱਕ ਪੁੱਤ ਗਲਤੀ ਕਰੂਗਾ ਤੇ ਉਹਦਾ ਇੱਕ ਇੱਕ ਪੀੜ੍ਹੀ ਖਰਾਬ ਹੋਊਗੀ, ਪਰ ਜੇ ਇੱਕ ਕੁੜੀ ਗਲਤੀ ਕਰੂਗੀ ਪੁਸ਼ਤਾਂ ਪੁਸ਼ਤਾਂ ਉਹਦਾ ਹਰਜਾਨਾ ਭਰਨਗੀਆਂ।
ਹੂੰ
ਅੱਜ ਸੁੱਖਣ ਵਾਲੇ ਕੇਸ ਦੇ ਵਿੱਚ ਇਹਦਾ ਹਰਜਾਨਾ ਜਿਹੜਾ ਉਹ ਤਾਰਾ ਸਿੰਘ ਵਾਲੇ ਦੇ ਲੋਕ ਭਰ ਰਹੇ ਆ, ਭਰ ਰਹੇ ਆ।
ਹੂੰ ਬਿਲਕੁਲ।
ਉਹਨਾਂ ਦੇ ਪਿੰਡ ਦੇ ਵਿੱਚ ਕੁੜੀਆਂ ਦਾ ਰਿਸ਼ਤਾ ਨਹੀਂ ਹੋਣਾ।
ਹੂੰ
ਅਗਲਾ ਕਹੂ ਉਹ ਪਿੰਡ ਦੀ ਆ ਤੂੰ ਜਿੱਥੋਂ ਦੀ ਨੇ ਘਰ ਵਾਲਾ ਮਾਰਿਆ ਸੀ। ਇਹ ਗੱਲ ਲੋਕਾਂ ਦੇ ਇੱਥੇ ਨਹੀਂ ਵੱਸਦੀ ਆ ਦਿਮਾਗ ਦੇ ਵਿੱਚ।
ਹੂੰ ਬਿਲਕੁਲ। ਸੁਣਨ ਚ ਆ ਰਹੀ ਹੈ ਇਹ ਵੀ, ਹੋ ਵੀ ਰਿਹਾ।
ਵੱਸਦੀ ਆ। ਹਾਲਾਂਕਿ ਗਲਤ ਆ, ਇਹ ਗਲਤ ਆ। ਇੱਕ ਘਰ ਦੇ ਵਿੱਚ ਜੇ ਉਹ ਗੁਰਸਿੱਖ ਪਰਿਵਾਰ ਆ, ਉਹਨਾਂ ਦੀ ਧੀ ਨੇ ਮਤਲਬ ਇਹ ਕਦਮ ਚੱਕਤਾ, ਬਹੁਤ ਮਾੜਾ ਕੀਤਾ। ਉਹ ਕਹਿੰਦੇ ਆ ਮਾਰ ਦੋ, ਫਾਂਸੀ ਦੇ ਦਿਓ, ਸਾਨੂੰ ਫੜਾਓ 5 ਮਿੰਟ। ਉਹ ਕਹਿੰਦੇ ਅਸੀਂ ਦੱਸੀਏ, ਅਸੀਂ ਮਾਰਦੇ ਆ ਆਪਦੀ ਕੁੜੀ ਨੂੰ।
ਹੂੰ
ਇਹ ਗੱਲ ਵੀ ਉਹ ਕੈਮਰੇ ਤੇ ਕਹਿੰਦੇ ਆ, ਔਨ ਕੈਮਰਾ ਕਹਿੰਦੇ ਆ ਵੀ ਅਸੀਂ ਮਾਰਦੇ ਆ ਆਪਦੀ ਧੀ ਨੂੰ। ਹੋਰ ਉਹ ਕੀ ਕਹਿਣ ਬਈ। ਪਰ ਸਾਡੇ ਲੋਕ ਜਿੰਨਾ ਚਿਰ ਇੱਥੇ ਕੋਈ ਮਤਲਬ ਮਰ ਕੇ ਪੈਂਦਾ ਨਹੀਂ ਨਾ, ਓਨਾ ਚਿਰ ਮੰਨਦੇ ਨਹੀਂ ਸਾਡੇ ਲੋਕ।
ਹੂੰ
ਮਤਲਬ ਐਡੇ ਇੰਨਾ ਨਹੀਂ ਕਰਨਾ ਚਾਹੀਦਾ ਮੇਰੇ ਅਕੋਰਡਿੰਗ।
ਬਿਲਕੁਲ
ਜਿੱਥੇ ਪਿਓ ਗਲਤ ਆ ਨਾ, ਮੈਂ ਕਹਿ ਦਿੰਦੀ ਹੁੰਦੀ ਆ। ਇੱਕ ਨਾ ਪਿੱਛੇ ਜੇ ਕੇਸ ਹੋਇਆ ਸੀ 45 ਲੱਖ ਦੀ ਠੱਗੀ ਵਾਲਾ, ਮੋਗੇ ਕੰਨੀ ਦਾ ਮੁੰਡਾ ਸੀ ਤੇ ਇੱਧਰ ਖੋਖਰ ਦੀ ਕੁੜੀ ਸੀ ਉਹ।
ਜੀ। ਹੂੰ
ਉਹਦੇ ਚ ਪਿਓ ਗਲਤ ਆ ਕੁੜੀ ਦਾ, ਠੀਕ ਹੈ।
ਹੂੰ
ਉਹਦੇ ਚ ਕੁੜੀ ਨੇ 45 ਲੱਖ ਦੀ ਠੱਗੀ ਮਾਰੀ, ਮੁੰਡੇ ਨਾਲ ਵਿਆਹ ਕਰਵਾਇਆ, ਉਧਰ ਜਾ ਕੇ ਮੁੱਕਰ ਗਈ, ਕਹਿੰਦੀ ਮੈਨੂੰ ਤਾਂ ਤੂੰ ਪਸੰਦ ਨਹੀਂ ਸੀ, ਠੀਕ ਹੈ। ਉਹ ਤਾਂ ਕਹਿੰਦੀ ਲੱਛਣ ਕਰਨੇ ਹੀ ਪੈਂਦੇ ਆ ਜਦੋਂ ਪੈਸਾ ਲਵਾਉਣਾ ਹੋਵੇ ਕਿਸੇ ਤੋਂ।
ਅੱਛਾ।
ਇਹ ਗੱਲ ਹੋਈ। ਮੁੰਡੇ ਨੇ ਜਦੋਂ ਆਪਦੇ ਸਹੁਰੇ ਨਾਲ ਗੱਲ ਕੀਤੀ ਵੀ ਉਹ ਮੁੱਕਰ ਗਈ, ਠੀਕ ਹੈ, ਸਹੁਰੇ ਨੇ ਆਪਦੀ ਕੁੜੀ ਝਿੜਕੀ। ਪਹਿਲਾਂ ਪਹਿਲਾਂ ਸਹੀ ਸੀ ਉਹ ਕਹਿੰਦਾ ਵੀ ਤੂੰ ਤਾਂ ਇੱਧਰ ਜਾ ਕੇ ਮੁੱਕਰ ਗਈ, ਮੈਂ ਦੱਸ ਕੀ ਕਰਾਂ, ਮੈਂ ਦੱਸ ਕੀ ਕਰਾਂ।
ਹੂੰ
ਇੱਕ ਵਾਰ ਉਹ ਠੀਕ ਸੀਗਾ, ਉਹ ਤੋਂ ਬਾਅਦ ਚ ਉਹਨੂੰ ਨੇੜੇ ਤੇੜੇ ਵਾਲੇ ਨਹੀਂ ਹੁੰਦੇ ਜਿਵੇਂ ਆਪਣੇ ਕੌਲੀ ਚੱਟ ਜੇ ਬੰਦੇ, ਉਹਨਾਂ ਨੇ ਲੂਤੀ ਲਾਈ ਵੀ ਕੁਛ ਨਹੀਂ ਹੁੰਦਾ, ਹੁਣ ਬੇਇੱਜ਼ਤੀ ਤਾਂ ਤੇਰੀ ਇਹਨੇ ਕਰ ਹੀ ਦਿੱਤੀ, ਇੰਟਰਵਿਊਆਂ 'ਚ ਤੇਰੀ ਕੁੜੀ ਦੀ ਫੋਟੋ ਲਵਾਤੀ, ਤੇਰੀ ਬੇਇੱਜ਼ਤੀ ਤਾਂ ਤੇਰੀ ਕੁੜੀ ਦੀ ਕਰ ਹੀ ਦਿੱਤੀ, ਤੂੰ ਹੁਣ ਪੈਸੇ ਨਾ ਦੇਈ, ਹੁਣ ਤੂੰ ਇਹ ਤੇ ਡੈਫਾਮੇਸ਼ਨ ਕਰ, ਹੁਣ ਤੂੰ ਇਹਦੇ ਤੇ ਇਹਦੀ ਜਾ ਕੇ ਦਰਖਾਸਤ ਦੇ ਕੇ ਆ ਵੀ ਸਾਡੀਆਂ ਫੋਟੋਆਂ ਪਵਾਉਂਦਾ ਨੈੱਟ ਤੇ, ਇਹ ਕਰ।
ਬਿਲਕੁਲ। ਹੂੰ ਹੂੰ ਜੀ।
ਇਹ ਲੂਤੀ ਲਾਤੀ। ਹੁਣ ਚਲੋ ਉਹ ਮੁੰਡਾ ਜਾਂਦਾ ਵੀ ਆ, ਦਰਖਾਸਤਾਂ ਦੇ ਬਿਆਨ ਵੀ ਦਿੰਦਾ, ਚਲੋ ਉਹ ਵੱਖਰੀ ਗੱਲ ਆ, ਪਰ ਇਹ ਗਲਤ ਨਹੀਂ ਆ। ਸਿੱਧਾ ਮੈਟਰ ਪਤਾ ਕਿੱਥੇ ਮੁੱਕਦਾ ਬਈ? ਸਿੱਧਾ ਉਹ ਸਹੁਰਾ, ਮੁੰਡੇ ਦਾ ਸਹੁਰਾ ਆਖੇ ਆ ਚੱਕ ਬਈ ਆਪਦਾ 45 ਲੱਖ, ਕੁੜੀ ਮੇਰੀ ਬਾਹਰ ਜਾ ਕੇ ਭਲਾ ਮੁੱਕਰ ਗਈ, ਪਰ ਮੈਂ ਜ਼ਬਾਨ ਵਾਲਾ ਬੰਦਾ ਹੈ, ਮੈਂ ਦੂਜੀ ਧੀ ਵੀ ਵਿਆਹੁਣੀ ਹੈ, ਮੈਂ ਆਪਦਾ ਪੁੱਤ ਵੀ ਵਿਆਹੁਣਾ, ਆ ਚੱਕ ਆਪਦਾ 45 ਲੱਖ ਰੁਪਈਆ, ਮੇਰੀ 2 ਕਿੱਲੇ ਵਿਕੇ 3 ਕਿੱਲੇ ਵਿਕੇ, ਦਫਾ ਹੋਵੇ, ਪਰ ਅਸੀਂ ਤੇਰੇ ਨਹੀਂ ਸਾਨੀ ਹੋਣਾ।
ਹੂੰ ਬਿਲਕੁਲ। ਹੂੰ ਬਿਲਕੁਲ।
ਦੇ ਫਿਰ ਮਾਰ ਉਹਦੇ ਮੂੰਹ ਤੇ 45 ਲੱਖ ਰੁਪਈਆ। ਜੇ ਤੂੰ ਐਡਾ ਹੀ ਸੱਚਾ ਸਵਿੱਤਰ ਹੈ, ਮਾਰ ਉਹਦੇ ਮੂੰਹ ਤੇ 45 ਲੱਖ ਰੁਪਈਆ, ਨਾਲੇ ਐਗਜ਼ਾਮਪਲ ਸੈੱਟ ਕਰ ਵੀ ਕੁੜੀਆਂ ਬੇਸ਼ੱਕ ਕੋਈ ਇੱਕ ਅੱਧੀ ਕੁੜੀ ਗਲਤ ਹੋ ਸਕਦੀ ਹੈ, ਪਰ ਕੁੜੀ ਦਾ ਪਿਓ ਨੇ ਆਪਦੀ ਧੀ ਦਾ ਸਾਥ ਨਹੀਂ ਦਿੱਤਾ।
ਬਿਲਕੁਲ।
ਇਹ ਹੁੰਦੀ ਹੈ ਐਗਜ਼ਾਮਪਲ ਸੈੱਟ ਕਰਨਾ। ਪਰ ਤੂੰ ਮਾਂ ਦਿਆ ਪੁੱਤਾ ਉਲਟਾ ਆਪਦੇ ਜਵਾਈ ਤੇ ਦਰਖਾਸਤਾਂ ਦੇਈ ਜਾਂਦਾ ਕਿ ਜਦੋਂ ਤੇਰੀ ਕੁੜੀ ਨੇ ਠੱਗੀ ਮਾਰੀ, ਫੋਟੋ ਵੀ ਤੇਰੀ ਕੁੜੀ ਦੀ ਲਾਊਗਾ, ਹੋਰ ਕਿਹਦੀ ਕੁੜੀ ਦੀ ਲਾਵੇ ਉਹ, ਹੋਰ ਕਿਹਦੀ ਲਾਵੇ?
ਹੂੰ ਬਿਲਕੁਲ। 45 ਲੱਖ ਦੀ ਨਾਲੇ ਵਿਆਹ ਕਰਾ ਕੇ ਗਈ ਆ।
ਹਾਂ, ਫਿਰ ਤੂੰ ਐਡਾ ਹੀ ਸ਼ਾਹੂਕਾਰ ਸੀ, ਫਿਰ ਆਪਦੇ ਘਰੋਂ ਵਿਆਹ ਕੇ ਤੋਰਦਾ, ਆਪਦੇ ਘਰੋਂ ਪੈਸੇ ਲਾ ਕੇ ਤੋਰਦਾ।
ਹੂੰ
ਇਹ ਗੱਲਾਂ ਇੱਥੇ ਮਾਪੇ ਕੁੜੀਆਂ ਦਾ ਸਾਥ ਦਿੰਦੇ ਆ ਜਦੋਂ ਗਲਤ ਕੰਮਾਂ 'ਚ ਦਿੰਦੇ ਆ, ਇਹਨੂੰ ਮੈਂ ਗਲਤ ਕਹੂੰਗੀ। ਪਰ ਗੁਰਵਿੰਦਰ ਵਾਲੇ ਕੇਸ ਦੇ ਵਿੱਚ ਬੇਸ਼ੱਕ ਗੁਰਵਿੰਦਰ ਦੇ ਮਾਪਿਆਂ ਨੂੰ ਬਹੁਤ ਦੁੱਖ ਆ, ਹਨਾ, ਮੈਂ ਸਮਝਦੀ ਆ ਕਿਸੇ ਦੇ ਘਰੇ ਇੱਕੋ ਪੁੱਤ ਹੋਣਾ, ਜਵਾਨ ਹੋਣਾ, ਉਹੀ ਨਾ ਆਥਣੇ ਦਿਸਣਾ, ਪਰ ਥੋੜਾ ਜਿਹਾ ਠੰਡੇ ਮਤੇ ਤੋਂ ਕੰਮ ਲੈ ਕੇ ਥੋੜਾ ਜਿਹਾ ਉਸ ਪਰਿਵਾਰ ਨਾਲ ਵੀ ਸਮਝਣ, ਉਹ ਵੀ ਨਾਲ ਆ ਤੁਹਾਡੇ, ਉਹ ਵੀ ਨਾਲ ਆ, ਉਹ ਵੀ ਕਹਿੰਦੇ ਆ ਵੀ ਅਸੀਂ ਵੀ ਫਾਂਸੀ ਦਵਾਵਾਂਗੇ।
ਜੀ।
ਇਹ ਵੀ ਨਹੀਂ ਆ ਵੀ ਉਹਨਾਂ ਨੂੰ ਕਿਸੇ ਗੱਲ ਦਾ ਡਰ ਹੈ। ਇਨਵੈਸਟੀਗੇਸ਼ਨ ਹੋਊਗੀ, ਇਨਵੈਸਟੀਗੇਸ਼ਨ ਹੋ ਰਹੀ ਹੈ, ਪੁਲਿਸ ਨੇ ਕਲੀਨ ਚਿੱਟ ਦਿੱਤੀ ਆ।
ਹੂੰ
ਕਿਹੜਾ ਮਤਲਬ ਸਹੁਰਾ ਆਪਦੇ ਜਵਾਈ ਨੂੰ ਮਾਰ ਦੂਗਾ, ਕਿਹੜਾ ਆਪਦੀ ਧੀ ਰੰਡੀ ਕਰ ਦੂਗਾ?
ਹੂੰ ਬਿਲਕੁਲ।
ਨਹੀਂ ਹੋ ਸਕਦਾ ਇਹ ਕਦੇ ਨਹੀਂ। ਘਰ ਬਈ ਕੁੜੀ ਦਾ ਵਿਆਹ ਕਰਨਾ, ਭਲਾ ਮੈਂ ਕਿੰਨਾ ਹੀ ਅਸੀਂ ਬੋਲੀ ਜਾਂਦੇ ਆ ਨਾ ਅੱਜ ਨੈੱਟ ਤੇ ਵੀ ਦਾਜ ਵਾਲਾ ਸਿਸਟਮ ਹੈ ਨਹੀਂ, ਪਰ ਘਰ ਮੁੱਦਾ ਹੋ ਜਾਂਦਾ ਅੱਜ ਵੀ ਜਦੋਂ ਵਿਆਹ ਕਰਦਾ ਪਿਓ ਆਪਦੀ ਧੀ ਦਾ।
ਬਿਲਕੁਲ।
ਠੀਕ ਹੈ, ਭਲਾ ਕੱਲੀ ਰੋਟੀ ਕਰੇ, ਸੱਚਾਈ ਆ।
ਸੱਚਾਈ ਆ।
ਮਤਲਬ ਲੋਕ ਕਿੰਨੇ ਮੁਨਕਰ ਹੋ ਜਾਣ ਵੀ ਅਸੀਂ ਪੈਸਾ ਨਹੀਂ ਲਾਇਆ, ਪਰ ਰੋਟੀ ਹੀ ਖੁੰਗਲ ਕਰ ਦਿੰਦੀ ਆ ਬੰਦੇ ਨੂੰ ਅੱਜ ਕੱਲ੍ਹ। ਤੇ ਉਹਨੇ ਵੀ ਆਪਦੀ ਧੀ ਵਿਆਹੀ ਸੀ, ਉਹਨੇ ਵਸਣ ਵਾਸਤੇ ਵਿਆਹੀ ਸੀ, ਉਹਨੂੰ ਕੀ ਪਤਾ ਸੀ ਚੰਦਰੀ ਮਨ ਦੇ ਵਿੱਚ ਐਡਾ ਵੱਡਾ ਖੋਟ ਰੱਖੀ ਬੈਠੀ ਆ, ਹਨਾ।
ਹੂੰ ਹੂੰ
ਤੇ ਸਾਡੇ ਲੋਕ ਵੀ ਮਿੰਟ ਨਹੀਂ ਲਾਉਂਦੇ ਬਈ ਲਿਖਣ ਲੱਗੇ, ਮਤਲਬ ਕਾਲਜਾ ਫੜ। ਆਪਾਂ ਤਾਂ ਸੋਸ਼ਲ ਮੀਡੀਆ ਤੇ ਰਹਿੰਦੇ ਆ, ਸਾਨੂੰ ਨਹੀਂ ਫਰਕ ਪੈਂਦਾ, ਮੈਨੂੰ ਇੱਥੇ 40 ਚੀਜ਼ਾਂ ਥੱਲੇ ਲਿਖ ਕੇ ਚੱਲ ਜਾਣ, ਆਪਾਂ ਨੂੰ ਫਰਕ ਨਹੀਂ ਪੈਂਦਾ ਕਿਉਂਕਿ ਸਾਡੇ ਕੋਲ ਸਮਾਂ ਨਹੀਂ ਹੁੰਦਾ, ਅਸੀਂ ਪੜ੍ਹਦੇ ਨਹੀਂ।
ਹੂੰ
ਜਿਹੜਾ ਕਦੇ ਸੋਸ਼ਲ ਮੀਡੀਆ ਤੇ ਜਿਹਨੇ ਕਦੇ ਫੋਟੋ ਹੀ ਨਹੀਂ ਪਾਈ ਆਪਦੀ, ਹਨਾ, ਬਿਨਾਂ ਕਿਸੇ ਗਲਤੀ ਤੋਂ ਉਹਦੇ ਥੱਲੇ ਲੋਕ ਟਿੱਪਣੀਆਂ ਕਰਨ, ਉਹਨੂੰ ਤਾਂ ਫੀਲ ਹੁੰਦਾ ਹੀ ਆ ਨਾ।
ਹੂੰ
ਉਹਨਾਂ ਦਾ ਡਿੰਪੀ ਸਮਰੇ ਨਾਲ ਕੋਈ ਲੈਣਾ ਦੇਣਾ ਨਹੀਂ, ਨਾ ਉਹ ਕੁੜੀ ਉਹਨਾਂ ਦੇ ਪਰਿਵਾਰ ਚੋਂ ਆ, ਨਾ ਉਹਨਾਂ ਦੇ ਪਿੰਡ ਚੋਂ ਆ। ਡਿੰਪੀ ਸਮਰਾ, ਸਮਰਾ ਗੋਤ ਸੀ, ਗੋਤ ਦੋਨਾਂ ਦਾ ਸੇਮ ਹੈ, ਜਿਵੇਂ ਹੁਣ ਸਿੱਧੂ ਲਾ ਲਓ ਵੀ ਸਿੱਧੂ, ਹਨਾ, ਕਿੰਨੇ ਸਿੱਧੂ ਆ, ਕਿੱਥੇ ਕਿੱਥੇ ਆ।
ਜੀ ਜੀ ਬਿਲਕੁਲ।
ਸਮਰਾ ਗੋਤ ਜ਼ਰੂਰ ਇੱਕ ਆ ਉਹਨਾਂ ਦਾ, ਪਰ ਨਾ ਉਹ ਡਿੰਪੀ ਸਮਰਾ ਇਹਨਾਂ ਦੇ ਪਿੰਡ ਦਾ ਤੇ ਨਾ ਇਹ ਕੁੜੀ ਉਹਦੇ ਚਾਚੇ ਤਾਇਆਂ ਚੋਂ ਆ, ਨਾ ਕੋਈ ਕ੍ਰਿਮੀਨਲ ਬੈਕਗ੍ਰਾਉਂਡ ਸੀ, ਠੀਕ ਹੈ, ਕੁੜੀ ਦੇ ਮਾਪਿਆਂ ਦਾ। ਉਹ ਗੁਰਸਿੱਖ ਪਰਿਵਾਰ ਸੀ, ਕਹਿੰਦੇ ਸਾਰੇ ਪਿੰਡ ਦੇ ਮਤਲਬ ਅੱਜ ਵੀ ਉਹ ਦੁੱਖਾਂ ਸੁੱਖਾਂ 'ਚ ਖੜਦੇ ਸੀ, ਮਤਲਬ ਚੰਗਾ ਪਰਿਵਾਰ ਸੀ। ਪਰਿਵਾਰਾਂ ਦੇ ਤਾਂ ਬਹੁਤ ਸੋਹਣੇ ਮੇਲ ਜੁੜੇ ਸੀ ਬਈ, ਜਦੋਂ ਉਹ ਦੋਨਾਂ ਜਣਿਆਂ ਦੀ ਫੋਟੋ ਵਾਇਰਲ ਹੁੰਦੀ ਹੈ ਨਾ, ਕੁਲਦੀਪ ਸਿੰਘ ਸੰਧੂ ਦੀ ਤੇ ਜੱਸਾ ਸਿੰਘ ਸਮਰਾ ਦੀ, ਕੁੜੀ ਦਾ ਮਾਂ ਪਿਓ ਤੇ ਮੁੰਡੇ ਦਾ ਮਾਂ ਪਿਓ, ਉਹ ਜੱਚਦੇ ਸੀ ਖੜੇ ਸਰਦਾਰ, ਦਾੜੇ ਪ੍ਰਕਾਸ਼ ਕੀਤੇ ਹੋਏ।
ਹੂੰ ਜੀ। ਹੂੰ ਹੂੰ ਹੂੰ
ਤੇ ਇੱਕ ਬੇਵਕੂਫ, ਮਤਲਬ ਕੀ ਕਵਾਂ ਮੈਂ ਉਹਨੂੰ, ਬੇਵਕੂਫ ਜਨਾਨੀ ਦੀ ਐਡੀ ਵੱਡੀ ਗਲਤੀ ਨੇ ਦੋਵਾਂ ਦੀਆਂ ਦਾੜੀਆਂ 'ਚ ਖੇਹ ਪਾ ਕੇ ਰੱਖਤੀ, ਦੋਵਾਂ ਦੀਆਂ ਦਾੜੀਆਂ 'ਚ ਖੇਹ ਪਾ ਕੇ ਰੱਖਤੀ ਉਸਨੇ।
ਜੀ।
ਤੇ ਉਹ ਵੀ ਕਹਿ ਰਹੇ ਵੀ ਅਸੀਂ ਤਾਂ, ਮੈਂ ਇਹ ਵੀ ਕਿਹਾ, ਮੈਂ ਕਿਹਾ ਤੁਸੀਂ ਅੱਜ ਕਹਿ ਰਹੇ ਹੋ, ਕੱਲ ਨੂੰ ਤੁਸੀਂ ਆਪਦੀ ਕੁੜੀ ਨਾਲ ਵਰਤੋਂਗੇ ਵੀ, ਮਿਲੋਗੇ ਵੀ, ਹਨਾ। ਕਹਿੰਦੇ 100 ਸਾਲ ਤੱਕ ਵੀ ਅਸੀਂ ਉਹਨੂੰ ਮੱਥੇ ਲਾ ਜਾਈਏ ਨਾ, 100 ਸਾਲ ਤਾਂ ਉਹਦੀ ਉਮਰ ਵੀ ਉਹਨੇ ਜਿਉਣਾ ਵੀ ਨਹੀਂ ਹੋਣਾ, ਮੱਥੇ ਲਾ ਜਾਈਏ, ਸਾਨੂੰ ਕਹਿੰਦਾ ਪੰਜਾਬ ਜਿੱਥੇ ਪਾਊਗਾ ਅਸੀਂ ਉੱਥੇ ਬੈਠਾਂਗੇ, ਸਾਰਾ ਪਿੰਡ ਬੈਠਾਂਗੇ। ਇਹਦੇ ਉੱਤੇ ਬਈ ਬੰਦੇ ਮਤਲਬ ਕੀ ਸਬੂਤ ਦੇਣ?
ਬਿਲਕੁਲ।
ਝੋਲੀਆਂ ਅੱਡ ਰਹੇ ਆ ਵੀ ਤੁਸੀਂ ਪਾਈ ਚੱਲੋ, ਸਾਡੀ ਧੀ ਸੀ, ਸਾਡੀ ਕੁੜੀ ਸੀ, ਸਾਡੇ ਘਰੇ ਜੰਮੀ ਸੀ, ਹਨਾ। ਤੁਸੀਂ ਜਿੰਨੀਆਂ ਲਾਹਨਤਾਂ ਪਾਉਣੀਆਂ ਅਸੀਂ ਪਵਾਵਾਂਗੇ ਆਪਦੀ ਝੋਲੀ 'ਚ, ਕਿਉਂਕਿ ਸਾਡੀ ਗਲਤੀ ਅਸੀਂ ਜੰਮੀ। ਲੋਕ ਧੀਆਂ ਜੰਮਣ ਤੋਂ ਡਰਨਗੇ ਵੀ ਕਿਤੇ ਉਹ ਰੁਪਿੰਦਰ ਵਰਗੀ ਨਾ ਜੰਮ ਪਈ।
ਹੂੰ
ਤੁਸੀਂ ਤਾਂ ਇੱਕ ਪੋਸਟ ਪਾਉਂਦੇ ਹੋ, ਤੁਹਾਨੂੰ ਤਾਂ ਐਂ ਆ ਵੀ ਚਾਰ ਅੱਖਰ ਪੜਾਂਗੇ ਥੱਲੇ, ਪਰ ਸੋਚ ਕੇ ਵੇਖੋ, ਇਹ ਉਹ ਜਿਹੜੀ ਰੇਸ਼ੋ ਹੁਣ ਹੋਈ ਪਈ ਆ ਨਾ, 1000 ਮਗਰ 700 ਕੁੜੀ 300 ਮੁੰਡਾ ਵਿਆਹਿਆ ਨਹੀਂ ਜਾ ਰਿਹਾ, ਉਹ ਰੇਸ਼ੋ ਵਰਗਾ ਮਾਹੌਲ ਨਾ ਬਣਾ ਦਿਓ ਕਿਤੇ।
ਹੂੰ। ਬਿਲਕੁਲ।
ਹਰੇਕ ਤਾਂ rupinder kaur ਹੈ ਨਹੀਂ। ਹਾਂ, ਜ਼ਿਆਦਾਤਰ ਹੋ ਰਹੀਆਂ ਕੁੜੀਆਂ ਖਰਾਬ, ਮੈਂ ਐਂ ਵੀ ਨਹੀਂ ਕਹਿੰਦੀ ਵੀ ਕੁੜੀਆਂ ਨਹੀਂ ਹੈਗੀਆਂ, ਜ਼ਿਆਦਾਤਰ ਹੁਣ ਕੁੜੀਆਂ ਦਾ ਇਹ ਸੀ, ਪਰ ਅਸੀਂ ਕਰੀਏ ਕੀ, ਅਸੀਂ ਕਰੀਏ ਕੀ?
ਹੂੰ।
ਅਸੀਂ ਸਾਰੀਆਂ ਨੂੰ ਵੀ ਤਾਂ ਇੱਕੇ ਰੱਸੇ ਨਹੀਂ ਨਾ ਟਪਾ ਸਕਦੇ।
ਹੂੰ।
ਰੋਕਣਾ ਵੀ ਅਸੀਂ, ਰੋਕੋ ਉਹਨਾਂ ਦੇ ਮਾੜੇ ਪਹਿਰਾਵੇ ਤੋਂ ਰੋਕੋ, ਉਹਨਾਂ ਨੂੰ ਸੰਸਕਾਰਾਂ 'ਚ ਰੱਖੋ, ਬਾਹਰ ਕੱਲੀਆਂ ਨਾ ਭੇਜੋ। ਦੇਖੋ, ਕੁੜੀ ਆ ਤੇ ਉਹਦੀ ਹਿਫਾਜ਼ਤ ਵੀ ਜ਼ਰੂਰੀ ਆ।
ਜੀ।
ਕਰੋ ਕਰੋ, ਅਸੀਂ ਰਾਖੀਆਂ ਵੀ ਤਾਂ ਕਰਨੀਆਂ ਨਾ ਆਪਦੀਆਂ ਧੀਆਂ ਦੀਆਂ, ਰਾਖੀ ਵੀ ਤਾਂ ਕਰਨੀ ਆ। ਪਰ ਰੌਲਾ ਇਹ ਆ ਵੀ ਇੰਨਾ ਵੀ ਨਾ ਤੁਸੀਂ ਮਤਲਬ ਨਿਰਦਈ ਹੋਵੋ ਕਿ ਤੁਸੀਂ ਉਹਦੇ ਮਾਪਿਆਂ ਨੇ ਬੋਲ ਵੀ ਦਿੱਤਾ। ਅੱਛਾ, ਜੇ ਨਹੀਂ ਬੋਲਦੇ ਤਾਂ ਵੀ ਨਹੀਂ ਅਸੀਂ ਛੱਡਦੇ, ਜੇ ਬੋਲ ਪਏ ਇਹ ਡਰਦੇ ਬੋਲਦੇ ਆ। ਮਤਲਬ ਆਰੀ ਦੇ ਇੱਕ ਪਾਸੇ ਦੰਦੇ ਬਈ, ਜਹਾਨ ਦੇ ਦੋਨੇ ਪਾਸੇ ਦੰਦੇ। ਬਖਸ਼ੋ, ਕਿਸੇ ਦਾ ਨੁਕਸਾਨ ਨਾ ਹੋ ਜੇ, ਅਸੀਂ ਇਸ ਕਰਕੇ ਬੋਲੇ ਆ।
ਜੀ।
ਮੈਨੂੰ ਕੋਈ ਨਹੀਂ, ਸਾਡਾ ਉਸ ਪਰਿਵਾਰ ਨਾਲ ਕੋਈ ਲੈਣਾ ਦੇਣਾ ਨਹੀਂ, ਕੋਈ ਲੱਲਾ ਖੱਖਾ ਨਹੀਂ ਹੈ ਨਾ। ਪਰ ਫਿਰ ਵੀ ਜੇ ਉਹਨਾਂ ਦੇ ਪਰਿਵਾਰ ਚੋਂ ਇੱਕ ਅੱਧੇ ਜੀਅ ਦਾ ਨੁਕਸਾਨ ਹੋ ਗਿਆ, ਫਿਰ ਵੀ ਤਾਂ ਅਸੀਂ ਮੰਨਾਂਗੇ, ਫਿਰ ਵੀ ਤਾਂ ਅਸੀਂ ਆਖਾਂਗੇ ਨਾ।
ਬਿਲਕੁਲ। ਹੂੰ।
ਪਰ ਅਸੀਂ ਬਸ ਯਕੀਨ ਹੀ ਮਰੇ ਬੰਦੇ ਤੇ ਕਰਦੇ, ਜਿਉਂਦਿਆਂ ਤੇ ਸਾਨੂੰ ਯਕੀਨ ਹੀ ਹੈ ਨਹੀਂ।
ਬਿਲਕੁਲ। ਬਹੁਤ ਬਹੁਤ ਧੰਨਵਾਦ ਭੈਣੇ ਇਹ ਜਾਣਕਾਰੀ ਲਈ।
ਸ਼ੁਕਰੀਆ।